ਆਪਣੀ ਸਗੀ ਸੱਸ ਨੂੰ ਜਵਾਈ, ਉਸ ਦਾ ਜਵਾਈ ਲੈ ਕੇ ਫਰਾਰ ਹੋ ਗਿਆ। ਆਪਣੀ ਘਰਵਾਲੀ ਨੂੰ ਹੱਥ ਨਹੀਂ ਲਾਉਣ ਦਿੰਦਾ ਸੀ ਤੇ ਕਹਿੰਦਾ ਸੀ, ਮੈਂ ਤਾਂ ਆਪਣੀ ਸੱਸ ਨਾਲ ਰਹਿਣਾ, ਤੇਰੀ ਮਾਂ ਨਾਲ ਰਹਿਣਾ, ਤੇਰੇ ਨਾਲ ਮੇਰੇ ਕੋਈ ਸਬੰਧ ਨਹੀਂ ਹੈਗੇ। ਦੋਸਤੋ, ਲੋਕ ਸੋਚਦੇ ਸੀ ਵੀ ਕੁੜਮ ਕੁੜਮਣੀ ਗਲਤ ਹੋਣਗੇ, ਪਰ ਨਹੀਂ, ਇੱਥੇ ਦਾਲ ਹੀ ਕਾਲੀ ਸੀਗੀ, ਹੋਰ ਹੀ ਸਿਸਟਮ ਬਣਿਆ ਪਿਆ ਸੀਗਾ। ਜਵਾਈ ਹੀ ਆਪਣੀ ਸੱਸ ਨਾਲ ਗਲਤ ਸੀਗਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਆਜੋ ਤੁਹਾਨੂੰ ਦੱਸਾਂਗੇ। ਬੜੀ ਤਾਜ਼ੀ ਖਬਰ ਆ ਦੋਸਤੋ, ਅਸਲ ਸੱਚ ਆ ਇਹ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਉਹ ਇਨਸਾਨ ਆ ਜਿਹਦੇ ਨਾਲ ਆਪਾਂ ਗੱਲ ਕਰਾਂਗੇ। ਇਹਦੇ ਨਾਲ ਜਿਹੜਾ ਕੁਝ ਵਾਪਰਿਆ ਬੜਾ ਦੁਖਦਾਈ ਹੈ ਦੋਸਤੋ। ਗੱਲ ਸਾਰੀ ਕਰਾਂਗੇ, ਸਾਰਾ ਮਸਲਾ ਕੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਬਾਈ?
ਮੇਰਾ ਨਾਮ ਰਮੇਸ਼।
ਕੀ ਗੱਲ ਕੀ ਹੋ ਗਈ, ਕੀ ਮਸਲਾ ਕੀ ਸਾਰਾ?
ਬਈ ਗੱਲ ਇਹ ਆ, ਮੈਂ ਮੁੰਡੇ ਦਾ ਵਿਆਹ ਕੀਤਾ ਸੀ ਆਪਦੇ ਦਾ, 2 ਸਾਲ ਹੋ ਗਏ। 2 ਸਾਲ ਜਦੋਂ ਹੋ ਗਏ ਬਈ ਯਾਰ, ਤੇ ਵਧੀਆ ਧੂਮ ਧਾਮ ਨਾਲ ਕੀਤਾ ਹਨਾ, ਜੋ ਕੁਛ ਵੀ ਆ। ਤੇ ਪਰ ਹੁਣ ਮੇਰਾ ਮੁੰਡਾ ਤੇ ਮੇਰੀ ਜਿਹੜੀ ਕੁੜਮਣੀ ਸੀਗੀ, ਉਹ ਜੱਗੋ ਤੇਰਵੀਂ ਕਰ ਗਈ।
ਕਿਵੇਂ?
ਉਹ ਯਾਰ ਉਹ ਨਾ ਥੋੜੇ ਕੁ ਦਿਨ ਹੋ ਗਏ ਤੇ ਮੇਰਾ ਹਾਲ ਮੇਰਾ ਮੁੰਡਾ ਤੇ ਆਪਦੀ ਸੱਸ ਨੂੰ ਲੈ ਕੇ ਭੱਜ ਗਿਆ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ?
ਵਿਆਹ ਹੋਏ ਨੂੰ 2 ਸਾਲ ਹੋ ਗਏ ਸੀਗੇ।
ਅੱਛਾ, ਆਪਦੀ ਸੱਸ ਨੂੰ ਲੈ ਗਿਆ ਭਜਾ ਕੇ?
ਸੱਸ ਨੂੰ ਲੈ ਗਿਆ ਭਜਾ ਕੇ।
ਵਿਆਹ ਹੋ ਗਿਆ ਸੀਗਾ?
ਵਿਆਹ ਹੋ ਗਿਆ ਸੀ, ਵਿਆਹ ਹੋਏ ਤੋਂ ਬਾਅਦ ਹੀ ਲੈ ਕੇ ਗਿਆ।
ਅੱਛਾ, ਫੇਰ?
ਰੌਲਾ ਇਹ ਪਿਆ ਜਦੋਂ ਸ਼ਗਨ ਪਿਆ ਯਾਰ ਹਨਾ, ਜਦੋਂ ਸ਼ਗਨ ਪੈ ਗਿਆ ਤੇ ਮੈਨੂੰ ਨਹੀਂ ਸੀ ਪਤਾ ਹਨਾ ਵੀ ਚੱਲ ਕੁੜੀ ਮੁੰਡਾ ਮੈਨੂੰ ਐ ਸੀ ਚੱਲ ਗੱਲ ਕਰਦੇ ਆ, ਤਿੰਨਾਂ ਚਾਰਾਂ ਮਹੀਨਾ ਬਾਅਦ ਵਿਆਹ ਹੋਇਆ ਸੀ। ਮੈਨੂੰ ਕੀ ਪਤਾ ਸੀਗਾ ਵੀ ਉਹ ਆਪਦੀ ਸੱਸ ਨਾਲ ਹੀ ਕਰੀ ਜਾਂਦਾ ਗੱਲਾਂ ਬਾਤਾਂ। ਜਦੋਂ ਮੁੜ ਕੇ ਚੱਲ ਇਹਦਾ ਗੱਲਾਂ ਬਾਤਾਂ ਕਰਦਾ ਰਿਹਾ, ਚੱਤੋਂ ਪੈਰ ਲੱਗਿਆ ਰਹਿੰਦੇ ਸੀ, ਚੱਲ ਮੈਨੂੰ ਐ ਹੁੰਦਾ ਚੱਲ ਮੁੰਡਾ ਕੁੜੀ ਗੱਲ ਕਰਦੇ ਕਰੀ ਜਾਂਦੇ, ਆਪਾਂ ਕੀ ਕਰਨਾ ਹਨਾ, ਵੀ ਪਹਿਲਾਂ ਕਿਹੜਾ ਕਰਦਾ ਸੀਗਾ। ਮੁੜ ਕੇ ਹੌਲੀ ਹੌਲੀ ਜਦੋਂ ਵਿਆਹ ਹੋ ਗਿਆ ਸੀ, ਵਧੀਆ ਧੂਮ ਧਾਮ ਨਾਲ ਕੀਤਾ, ਜਿੰਨਾ ਖਰਚਾ ਵਰਚਾ ਕਰਨਾ ਸੀ, ਜੋ ਕੁਝ ਵੀ ਕਰਨਾ ਸੀ, ਅਗਲਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ ਸੀ, ਕੁੜੀ ਵਾਲਿਆਂ ਨੇ ਵੀ, ਉਹਨਾਂ ਨੇ ਵਧੀਆ ਵਿਆਹ ਕੀਤਾ। ਨੂੰਹ ਮੇਰੀ ਬਹੁਤ ਸਿਆਣੀ ਆ, ਆਪਾਂ ਮੈਂ ਕਹੀਏ ਇਹੀ ਕੰਜਰ ਨਿਕਲ ਗਿਆ ਹੈਂ। ਤੇ ਹੁਣ ਜਿਵੇਂ ਉਹ ਕਹਿੰਦਾ ਵੀ ਅਖੇ ਵੀ ਮੇਰੀ ਕੁੜੀ ਤਾਂ ਸੀਤਾ ਆ ਗਈ ਹਨਾ, ਤੇ ਉਹ ਕਹਿੰਦਾ ਵੀ ਮੇਰਾ ਮੁੰਡਾ ਰਾਵਣ ਆ। ਉਹ ਗੱਲ ਹੋ ਗਈ ਵੀ ਮੇਰਾ ਮੁੰਡਾ ਰਾਵਣ ਹੀ ਨਿਕਲ ਗਿਆ। ਰਾਵਣ ਐ ਨਿਕਲ ਗਿਆ ਬਈ ਯਾਰ ਵੀ ਹੁਣ ਇਹਨੇ ਐ ਨਹੀਂ ਸੋਚਿਆ, ਸੋਚ ਸੋਚੀ ਵੀ ਯਾਰ ਮੇਰੀ ਸੱਸ ਆ ਤੇ ਉਹ ਮੇਰੀ ਮਾਂ ਹੀ ਆ, ਕਿਹੜਾ ਕੋਈ ਹੋਰ ਆ ਹਨਾ, ਤੇ ਵੀ ਇਹਨੇ ਗਲਤ ਕੰਮ ਕੀਤਾ। ਗਲਤ ਇਹ ਯਾਰ ਆਪਾਂ ਤਾਂ ਇਹ ਕਹਿੰਦੇ ਆ ਵੀ ਤੂੰ ਜਿਹੜੀ ਵਿਆਹ ਕੇ ਲਿਆਂਦਾ ਸੀਗਾ ਉਹਦੇ ਹੀ ਬਣ ਕੇ ਰਹਿ ਲੈਂਦਾ, ਨਾਲੇ ਉਹਦਾ ਘਰ ਖਰਾਬ ਕੀਤਾ, ਨਾਲੇ ਉਹਦੇ ਸਹੁਰੇ ਦਾ ਕਰਤਾ। ਤੇ ਮੁੜ ਕੇ ਭਾਈ ਜਦੋਂ ਵਿਆਹ ਹੋ ਗਿਆ, ਉਹ ਨਾ ਇੱਥੇ ਆਉਣ ਲੱਗ ਗਈ। ਜਦੋਂ ਆਉਣ ਲੱਗ ਗਈ ਯਾਰ, ਤੇ ਹੁਣ ਤੈਨੂੰ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਣਾ ਹੁਣ ਪਰਿਵਾਰ ਆ ਹਨਾ, ਤੇ ਵੀ ਅਗਲੀ ਆਪਦੇ ਘਰੇ ਰਵੇ, ਉਹ ਵੀ ਨੂੰਹ ਵਾਲੀ ਸੀਗੀ, ਨੂੰਹ ਪੁੱਤ ਵਾਲੀ। ਤੇ ਇੱਥੇ ਜਦੋਂ ਆਇਆ ਕਰੇ ਤੇ ਇਹ ਨਾ ਵੀ ਮੰਨ ਕੇ ਚੱਲ 4 ਦਿਨ ਉਹਦੇ ਪਿੰਡ ਲਾਇਆ ਕਰੇ ਪੇਕੀ ਆਪਦੇ ਸਹੁਰੀ ਆਪਦੇ, ਤੇ 10-15 ਦਿਨ ਇੱਥੇ ਲਾਇਆ ਕਰੇ। ਮੈਂ ਇੱਕ ਦਿਨ ਕਿਤੇ ਕੁਦਰਤੀ ਮੈਂ ਆਪਦੀ ਨੂੰਹ ਨੂੰ ਕਿਹਾ, ਮੈਂ ਕਿਹਾ ਵੀ ਪੁੱਤ ਵੀ ਇਹ ਤੇਰੀ ਸੱਸ ਇੰਨਾ ਰਹਿੰਦੀ ਆ, ਵੀ ਤੁਹਾਡੇ ਵੀ ਇਹ ਮਾੜਾ ਕੰਮ ਆ, ਵੀ ਤੁਸੀਂ ਨਵੇਂ ਨਵੇਂ ਵਿਆਹੇ ਆ ਹਨਾ, ਵੀ ਤੁਹਾਡੇ ਕੋਲੇ ਆ ਨਾ, ਵੀ ਇਹ ਚੀਜ਼ ਚੰਗੀ ਨਹੀਂ ਹੈਗੀ।
ਵਧੀਆ ਨਹੀਂ ਹੈਗਾ।
ਕਹਿੰਦੀ ਡੈਡੀ ਮੈਂ ਤਾਂ ਬਹੁਤ ਕਿਹਾ ਉਹਨੂੰ ਵੀ ਮੰਮੀ ਤੂੰ ਹੁਣ ਆਪਦੇ ਪਿੰਡ ਰਿਹਾ ਕਰ, ਤੂੰ ਇੱਥੇ ਕੀ ਲੈਣ ਆਉਣੀ ਆ। ਤੇ ਉਹ ਕਹਿੰਦੀ ਪੁੱਤ ਕੋਈ ਨਹੀਂ, ਤੈਨੂੰ ਨਵੀਂ ਨਵੀਂ ਹੀ ਵਿਆਹੀ ਆ, ਤੇਥੋਂ ਕੰਮ ਨਹੀਂ ਹੁੰਦਾ, ਤੈਨੂੰ ਮੈਂ ਲਾਡ ਲਈ ਰੱਖਿਆ ਸੀ, ਐਂ ਕੀਤਾ ਫਲਾਨਾ ਕੀਤਾ ਧਮਕਾ, ਜਿੰਨੇ ਵੀ ਪੰਪ ਜੇ ਮਾਰਨੇ ਹੁੰਦੇ ਹਨਾ।
ਮੈਂ ਤੇਰੇ ਕਰਕੇ ਆਉਣੀ ਆ, ਨਾਲ ਤੇਰੀ ਪੜ੍ਹਾਈ ਦਾ ਹੋਊਗਾ, ਨਾਲ ਜਿਹੜੀ ਤੂੰ ਜੌਬ ਕਰਦੀ ਸੀ ਤੂੰ ਕੰਟੀਨਿਊ ਕਰ ਲਾ। ਠੀਕ ਆ। ਉਹਨੇ ਕੀ ਕੀਤਾ, ਮਾਰ ਮਾਰ ਪੰਪ ਨਾਲੇ ਮੁੰਡੇ ਨਾਲੇ ਉਹਨੂੰ ਤਾਂ ਲਵਾਤਾ ਜੌਬ ਤੇ, ਜਿੱਥੇ ਉਹ ਕੰਮ ਕਰਦੀ ਸੀਗੀ ਉੱਥੇ ਲੱਗ ਗਈ। ਹੁਣ ਉਹ ਤੜਕੇ ਕੰਮ ਤਿਆਰ ਹੋ ਕੇ ਜਾ ਵੜਦੀ ਸੀਗੀ, ਆਥਣੇ ਮੁੜਦੀ ਸੀ। ਮੈਂ ਖੇਤ ਨੂੰ ਉੱਠ ਜਾਂਦਾ ਸੀਗਾ ਤੇ ਇਹ ਕੀ ਵੜਦੀ ਸੀ, ਇਹਦੇ ਕਮਰੇ 'ਚ ਵੜ ਜਾਂਦੀ ਸੀ ਆਪਦੇ ਮੇਰੇ ਮੁੰਡੇ ਦੇ, ਤੇ ਉੱਥੋਂ ਸਾਰੀ ਸਾਰੀ ਦਿਹਾੜੀ ਨਹੀਂ ਸੀ ਨਿਕਲਦੇ ਇਹ। ਮੈਂ ਫਿਰ ਮੁੜ ਕੇ ਇੱਕ ਦਿਨ ਮੈਂ ਕੁੜੀ ਨੂੰ ਵੀ ਕਿਹਾ, ਮੈਂ ਕਿਹਾ ਕੁੜੀਏ ਤੂੰ ਜੋਬ ਜੂਬ ਦਾ ਛੱਡ ਖਹਿੜਾ, ਤੂੰ ਆਪਦਾ ਮੈਨੂੰ ਜਿੱਥੋਂ ਤੱਕ ਲੱਗਦਾ ਕੰਮ ਗਲਤ ਆ, ਵੀ ਆਪਾਂ ਸਿੱਧਾ ਨਹੀਂ ਕਿਹਾ ਵੀ ਤੂੰ ਭਾਈ ਆਪਦਾ ਘਰ ਸਾਂਭ ਲਾ। ਉਹ ਕਹਿੰਦੇ ਵੀ ਤੁਸੀਂ ਕੀ ਗੱਲ ਹੋ ਗਈ, ਵੀ ਕਿਹੜੀ ਗੱਲੋਂ ਕਹਿਣਾ? ਵੀ ਮੈਂ ਇਹ ਗੱਲ ਕਹਿਣਾ ਵੀ ਅੱਜ ਆਪਦਾ ਓਨਾ ਟਾਈਮ ਤਾਂ ਤੇਰੀ ਮਾਂ ਵੀ ਆਪਦੇ ਉੱਥੇ ਤੇਰੇ ਆਪਦੇ ਸਹੁਰੇ ਨਹੀਂ, ਤੇਰੇ ਵੀ ਪੇਕੇ ਨਹੀਂ ਲਾਉਂਦੀ ਜਿੰਨਾ ਟਾਈਮ ਇੱਥੇ ਲਾ ਜਾਂਦੀ ਹੈ। ਨਾਲੇ ਇਹਨਾਂ ਦਾ ਕੀ ਮਤਲਬ ਆ, ਨਵੇਂ ਨਵੇਂ ਵਿਆਹੇ ਵੀ ਆਹ ਗੱਲ ਆਏ ਆ। ਫਿਰ ਥੋੜ੍ਹਾ ਥੋੜ੍ਹਾ ਕੇਰਾਂ ਕੁੜੀ ਨੂੰ ਵੀ ਸ਼ੱਕ ਹੋ ਗਿਆ, ਕੁੜੀ ਆਪਦੀ ਮਾਂ ਨਾਲ ਲੜ ਪਈ। ਜਦੋਂ ਮਾਂ ਨਾਲ ਲੜ ਪਈ ਭਾਈ ਤੇ ਇਹਨੇ ਕੀ ਕੀਤਾ, ਉਹ ਆਉਣੋਂ ਹਟਾਤੀ। ਜਦੋਂ ਆਉਣੋਂ ਹਟਾਤੀ ਉਸ ਤੋਂ ਬਾਅਦ ਕੀ ਹੋਇਆ ਵੀ 2-3 ਮਹੀਨੇ ਲੰਘੇ ਤੇ ਉਹਦਾ ਫੋਨ ਉਹਦੇ ਮੰਨ ਕੇ ਚੱਲੋ ਉਹਦੇ ਪਿਓ ਨੇ ਖੋਲਿਆ ਵੀ ਇਹ ਕੁੜੀ ਦੇ ਨੇ, ਇਹਨੇ ਮੇਰੇ ਸਾਲੇ ਨੇ ਉਹਦੀ ਤਨਖਾਹ ਚੋਂ ਪੈਸੇ ਲੈ ਕੇ ਉਹ ਤੋਂ ਆਪਦੇ ATM ਚ ਕਢਾ ਕੇ ਉਹਨੂੰ ਫੋਨ ਗਿਫਟ ਕਰਿਆ ਆਪਦੀ ਸੱਸ ਨੂੰ।
ਆਪਦੀ ਸੱਸ ਨੂੰ।
ਜਦੋਂ ਇਹ ਫੋਨ ਗਿਫਟ ਕਰਿਆ ਤੇ ਉਹ ਚੱਲ ਫੋਨ ਫਾਨ ਲਾਉਣ ਲੱਗ ਗਈ। ਕਹਿੰਦਾ ਇਹ ਜੇ ਖੇਤ ਜਾ ਵੜਿਆ ਕਰੇ, ਤੂੰ ਘਰੇ ਉੱਠ ਜਾ ਡੈਡੀ, ਮੈਂ ਪਹਿਲਾਂ ਖੇਤ ਉਹ ਗੱਲਾਂ ਕਰੀ ਜਾਇਆ ਕਰੇ, ਆਸੇ ਪਾਸੇ ਮਿਲਣ ਲੱਗ ਗਈ। ਫਿਰ ਇਹਨੇ ਆਪਦੀ ਕੁੜੀ, ਉਹ ਕੁੜੀ ਜਨਾਨੀ ਜਿਵੇਂ ਚਲੋ ਤਲਬਾਜੀ ਖੇਡ ਕੇ ਆਪਦੀ ਕੁੜੀ ਨੂੰ ਫੇਰ ਆਪਦੇ ਵੱਸ 'ਚ ਕਰ ਲਿਆ, ਉਹ ਫੇਰ ਆਉਣ ਲੱਗ ਗਈ। ਫੇਰ ਉਦੋਂ ਬਾਅਦ ਸਾਡੇ ਘਰੇ ਬਹੁਤ ਮੈਂ ਤੁਹਾਨੂੰ ਦੱਸਿਆ ਨਾ, ਉਦੋਂ ਬਾਅਦ ਸਾਡੇ ਘਰੇ ਬਹੁਤ ਕਲੇਸ਼ ਪਿਆ।
ਰੌਲਾ ਵੀ ਪਿਆ ਰਿਹਾ ਘਰੇ।
ਜਦੋਂ ਕਲੇਸ਼ ਪਿਆ ਭਾਈ ਸਾਨੂੰ ਅੱਡ ਕਰਾਤਾ ਉਹਨੇ। ਜਦੋਂ ਸਾਨੂੰ ਵੀ ਉਹ ਆਪਦੇ ਮੁੰਡੇ ਨੂੰ ਪੰਪ ਮਾਰਤੇ ਹਨਾ, ਨੂੰਹ ਨੂੰ ਪੰਪ ਮਾਰਤੇ, ਨੂੰਹ ਨੂੰ ਆਪਦੇ ਵੱਸ 'ਚ ਕਰ ਲਿਆ, ਕੁੜੀ ਨੂੰ ਆਪਦੀ ਧੀ ਨੂੰ ਆਪਦੇ ਵੱਸ 'ਚ ਕਰ ਲਿਆ। ਜਦੋਂ ਵੱਸ 'ਚ ਕਰ ਲਿਆ ਤੇ ਅਸੀਂ ਚੱਲ ਅਸੀਂ ਕਿਹਾ ਠੀਕ ਆ ਬਈ, ਅਸੀਂ ਤਾਂ ਰੋਟੀਆਂ ਹੀ ਖਾਣੀਆਂ ਨਾ, ਵੀ ਆਪਦੀਆਂ ਪਕਾ ਕੇ ਖਾ ਲਾਂਗੇ, ਤੁਸੀਂ ਨਹੀਂ ਦੇਣੀਆਂ ਤਾਂ ਚੱਲ ਅਸੀਂ ਆਪਦਾ ਅੱਡ ਹੋ ਗਏ। ਜਦੋਂ ਅੱਡ ਹੋ ਗਏ ਬਈ ਯਾਰ ਫੇਰ ਤੁਹਾਨੂੰ ਖੁੱਲੀ ਛੁੱਟੀ ਮਿਲ ਗਈ, ਕੁੜੀ ਜੌਬ ਤੇ ਉੱਠ ਜਾਂਦੀ ਸੀ, ਉਹ ਆਪਦੇ ਅੰਦਰ ਕਮਰੇ 'ਚ ਵੜੇ ਰਹਿੰਦੇ ਸੀਗੇ। ਜਦੋਂ ਇੱਕ ਦਿਨ ਕੁੜੀ ਨੇ ਆਪਦੇ ਹੱਥੀਂ ਵੇਖਿਆ ਉਹਨੂੰ ਵੀ ਮੈਸੇਜ ਕਰਦਾ ਜਾਂ ਵੀਡੀਓ ਕਾਲ ਜਾਂ ਕੁਝ ਵੀ ਹੈ ਰਾਤ ਬਰਾਤੇ ਕੋਈ ਹਨਾ, ਉਹਦੇ ਕੁੜੀ ਦੇ ਪੈਰਾਂ ਥੱਲੋਂ ਜ਼ਮੀਨ ਹਿੱਲ ਗਈ। ਉਹਦੇ ਫੇਰ ਸਾਨੂੰ ਕੁੜੀ ਕਹਿੰਦੀ ਵੀ ਡੈਡੀ ਮੈਂ ਆਪਾਂ ਇਕੱਠੇ ਹੋ ਗਏ, ਮੈਂ ਨਹੀਂ ਅੱਡ ਰਹਿਣਾ, ਮੈਨੂੰ ਤਾਂ ਇਹਨਾਂ ਨੇ ਪੰਪ ਮਾਰਤਾ ਸੀ, ਐਂ ਹੋ ਗਿਆ ਸੀ, ਉਹ ਹੋ ਗਿਆ ਸੀ, ਵੀ ਤੁਸੀਂ ਸਾਡੇ ਨਾਲ ਆਓ, ਆਪਾਂ ਇਕੱਠੀ ਰੋਟੀ ਕਰਨੀ ਹੈ। ਫਿਰ ਉਹਦੀ ਜਿਹੜੀ ਮੇਰੀ ਕੁੜਮਣੀ ਆ ਉਹ ਬੋਲਣ ਲੱਗ ਗਈ, ਐਂ ਕਿਵੇਂ ਹੋ ਜਾਣਗੇ, ਉਹ ਹੋ ਜਾਣਗੇ। ਫਿਰ ਉਹ ਕੁੜੀ ਨੇ ਕਿਹਾ, ਕਹਿੰਦੀ ਤੇਰਾ ਹੱਕ ਨਹੀਂ ਸਾਡੇ ਘਰ 'ਚ ਦਖਲਅੰਦਾਜ਼ੀ ਦੇਣ ਦਾ, ਮੇਰੇ ਘਰੋਂ ਦਫਾ ਹੋ ਜਾ। ਉਸ ਤੋਂ ਬਾਅਦ ਬਈ ਇਹਨਾਂ ਨੇ 2-2.5 ਮਹੀਨੇ ਹੋ ਗਏ ਸੀ, ਉਹ ਇੱਥੇ ਆਈ ਨਹੀਂ ਸੀ, ਤੇ ਹੁਣ ਪਤਾ ਲੱਗਿਆ ਵੀ ਉਹ ਵੀ ਭੱਜ ਗਈ, ਇਹ ਲੈ ਕੇ ਨਿਕਲ ਗਿਆ ਉਹਨੂੰ।
ਦੋਸਤੋ ਕਲਯੁਗ ਆ ਗਿਆ ਦੋਸਤੋ, ਕਲਯੁਗ ਆ ਗਿਆ। ਇਹ ਸੱਚੀ ਗੱਲ ਹੈ ਦੋਸਤੋ ਜਿਹੜੀ ਇਸ ਨਾਲ ਵਾਪਰੀ ਹੈ ਦੋਸਤੋ। ਇਹਦਾ ਜਿਹੜਾ ਮੁੰਡਾ ਸੀ ਉਹਦਾ ਵਿਆਹ ਹੋ ਗਿਆ, ਬੜੀ ਧੂਮਧਾਮ ਨਾਲ ਵਿਆਹ ਕੀਤਾ, ਬੜੇ ਪੈਸੇ ਲਾਏ ਬਾਈ ਨੇ, ਪਰ ਜਿਹੜਾ ਇਹਦੇ ਨਾਲ ਭਾਣਾ ਵਰਤਿਆ ਉਹ ਕਿਸੇ ਨਾਲ ਵਰਤੇ ਨਾ। ਕੱਲਾ ਕੱਲਾ ਮੁੰਡਾ ਸੀਗਾ ਇਹਨਾਂ ਦਾ, ਜਿਹੜਾ ਆਪਣੀ ਘਰ ਵਾਲੀ ਨੂੰ ਛੱਡ ਕੇ, ਆਪਣੀ ਜਿਹਨੂੰ ਵਿਆਹ ਕੇ ਲਿਆਇਆ ਸੀ ਸਿਹਰਿਆਂ ਨਾਲ, ਉਹਨੂੰ ਛੱਡ ਕੇ ਆਪਣੀ ਸੱਸ ਨਾਲ ਹੀ ਗਲਤ ਸੰਬੰਧ ਬਣਾਈ ਬੈਠਾ ਸੀਗਾ।
ਉਹਨੂੰ ਫੋਨ ਗਿਫਟ ਕਰਤਾ, ਉਹਦੇ ਨਾਲ ਚੈਟ ਕਰਨੀ, ਉਹਦੇ ਨਾਲ ਗੱਲਾਂ ਕਰਨੀਆਂ, ਆਪਦੀ ਆਪਣੀ ਕਹਿ ਦਈਏ ਵੀ ਰਿਸ਼ਤੇ ਨੂੰ ਤਾਰ-ਤਾਰ ਕਰਤਾ। ਕਹਿੰਦੇ ਵੀ ਜਿਹੜੀ ਸੱਸ ਹੁੰਦੀ ਆ ਇਹ ਮਾਂ ਦਾ ਰੂਪ ਹੁੰਦੀ ਆ, ਦੂਜੀ ਮਾਂ ਹੁੰਦੀ ਆ। ਜਿਹੜੀ ਆਪਣੀ ਕੁੜੀ ਦੀ ਮਾਂ ਸੀਗੀ ਉਹ ਆਪਣੇ ਜਵਾਈ ਨਾਲ ਮਾੜੀ ਹੋ ਗਈ ਦੋਸਤੋ। ਇਹ ਕਲਯੁਗ ਆ ਦੋਸਤੋ, ਸੱਚੀ ਗੱਲ ਆ। ਘਰ ਦੇ ਵਿੱਚ ਰੌਲੇ ਵੀ ਪੈਂਦੇ ਰਹੇ, ਪਿੰਡ ਵਾਲਿਆਂ ਨੂੰ ਵੀ ਪਤਾ ਲੱਗਿਆ, ਪਿੰਡ ਵਾਲਿਆਂ ਨੇ ਵੀ ਕਿਹਾ ਹੋਊਗਾ ਵੀ ਬਈ, ਪਿੰਡ ਵਾਲਿਆਂ ਨੂੰ ਵੀ ਪਤਾ ਲੱਗਿਆ ਹੋਊ, ਬੇਇੱਜ਼ਤੀ ਬਹੁਤ ਹੋ ਗਈ ਹੋਊਗੀ।
ਪਿੰਡ ਵਾਲਿਆਂ ਤਾਂ ਐ ਸੀ ਵੀ ਮੇਰੇ ਤੇ ਸ਼ੱਕ ਕਰਦੇ ਸੀ, ਵੀ ਉਹਨੂੰ ਐ ਸੀ ਵੀ ਕਿ ਕੁੜਮਣੀ ਹੁਣ ਬਾਹਲੇ ਗੇੜੇ ਮਾਰ ਆ, ਵੀ ਇਹਦੇ ਕਰਕੇ ਆਉਂਦੀ ਆ।
ਇਹਦੇ ਕਰਕੇ
ਪਰ ਆਪਣੇ ਤਾਂ ਕੋਈ ਦਿਲ 'ਚ ਹੀ ਹੈ ਨਹੀਂ ਸੀ ਜੀ ਬਈ। ਆਪਾਂ ਮੰਨ ਲਾ ਜਿਹੜਾ ਬੰਦਾ ਹੁਣ ਵਿਆਹਿਆ ਵਰਿਆ ਜੇ ਸਹੀ ਹੋਵੇ, ਉਹ ਇਹ ਚੀਜ਼ਾਂ ਨਹੀਂ ਸੋਚਦਾ ਹੁੰਦਾ ਨਾ। ਮੈਂ ਬਥੇਰਾ ਕਹਿਣਾ ਵੀ ਚੱਲ ਕੋਈ ਨਹੀਂ, ਅਗਲੇ ਦੀ ਧੀ ਇੱਥੇ ਵਿਆਹੀ ਆ ਯਾਰ ਉਹਨਾਂ ਨੇ, ਵੀ ਚੱਲ ਆ ਗਈ ਤਾਂ ਫਿਰ ਕਿੱਡੀ ਗੱਲ ਆ। ਪਰ ਅੰਦਰੋਂ ਅੰਦਰ ਹੀ ਮੈਨੂੰ ਵੀ ਡਰ ਸੀਗਾ, ਮੈਨੂੰ ਪਤਾ ਸੀ ਵੀ ਯਾਰ ਇੱਧਰ ਕੁਛ ਚੱਲ ਰਿਹਾ ਹਨਾ। ਮੈਂ ਮੁੜ ਕੇ ਮੈਂ ਆਪਦੀ ਨੂੰਹ ਨੂੰ ਵੀ ਦੱਸਿਆ, ਉਹ ਪਹਿਲਾਂ ਉਹਨਾਂ ਨੇ ਬੱਸ 'ਚ ਕਰ ਪਿੱਛੇ ਲਾ ਲਈ ਸੀ। ਫਿਰ ਜਦੋਂ ਉਹਨੂੰ ਪਤਾ ਲੱਗ ਗਿਆ, ਫਿਰ ਉਹਨੂੰ ਪਤਾ ਲੱਗ ਗਿਆ, ਪਛਤਾਉਂਦੀ ਸੀ। ਤੇ ਹੁਣ ਤੋਂ ਜਮਾਂ ਹੀ ਪਛਤਾਈ ਜਾਂਦੀ ਵੀ ਉਦੋਂ ਮੈਂ ਤੁਹਾਡੇ ਪਹਿਲਾਂ ਹੀ ਆਖੇ ਲੱਗ ਲੈਂਦੀ ਤੇ ਮੈਂ ਉਹਨੂੰ ਵੜਨ ਹੀ ਨਾ ਦਿੰਦੀ ਇੱਥੇ।
10-10 ਦਿਨ ਜਿਹੜੀ ਸੱਸ ਸੀਗੀ ਜਵਾਈ ਦੇ ਘਰੇ ਰਹਿੰਦੀ ਸੀ, ਆਪਣੀ ਕੁੜੀ ਕੋਲ ਰਹਿੰਦੀ ਸੀ, ਉਹਦੀ ਮਾਂ ਕੰਮ ਕਰਦੀ ਸੀ ਘਰ ਦੇ ਵੀ। ਉਹ ਜਦੋਂ ਕੁੜੀ ਕਹਿੰਦੀ ਸੀ ਮੰਮੀ ਤੁਸੀਂ ਚੱਲ ਜਾਓ, ਇੰਨਾ ਇੰਨਾ ਟਾਈਮ ਕਿਉਂ ਤੁਸੀਂ ਇੱਥੇ ਰਹਿੰਦੇ ਹੋ, ਭੈੜਾ ਲੱਗਦਾ ਵੀ ਵਧੀਆ ਨਹੀਂ ਲੱਗਦਾ। ਪਰ ਉਹ ਕਹਿੰਦੀ ਸੀ ਵੀ ਤੈਨੂੰ ਮੈਂ ਲਾਡ ਲਈ ਰੱਖਿਆ ਹੋਇਆ, ਬੜੇ ਪਿਆਰ ਨਾਲ ਰੱਖਿਆ ਹੋਇਆ, ਤੈਨੂੰ ਫੁੱਲਾਂ ਤੇ ਫੁੱਲਾਂ ਵਾਂਗ ਰੱਖਿਆ ਹੋਇਆ, ਤੇਥੋਂ ਕੰਮ ਨਹੀਂ ਹੋਣਾ ਤਾਂ ਕਰਕੇ ਮੈਂ ਇੱਥੇ ਰਹਿੰਦੀ ਆ। ਦੋਸਤੋ ਲੋਕ ਗੱਲਾਂ ਵੀ ਬਣਾਉਂਦੇ ਸੀ, ਲੋਕ ਇਸ ਨੂੰ ਕਹਿੰਦੇ ਸੀ ਵੀ ਕੁੜਮ ਦੀ ਕੁੜਮਣੀ ਨਾਲ ਬਣਦੀ ਹੋਊ ਤਾਂ ਕਰਕੇ 10-10 20-20 ਦਿਨ ਲਾ ਕੇ ਜਾਂਦੀ ਆ। ਪਰ ਨਹੀਂ, ਜਿਹੜੀ ਸੋਚ ਨਾ ਸਕੋ ਤੁਸੀਂ ਉਹ ਗੱਲ ਹੋ ਗਈ ਦੋਸਤੋ। ਸੱਸ ਨਾਲ ਹੀ ਜਵਾਈ ਨੇ ਗੱਲਬਾਤ ਕਰ ਲਈ ਸੀ। ਸੱਸ ਆਉਂਦੀ ਸੀ ਜਵਾਈ ਕਰਕੇ, ਜਵਾਈ ਕੋਲੋਂ ਸਵਾਦ ਲੈਂਦੀ ਸੀ ਆਪਣੀ ਜ਼ਿੰਦਗੀ ਦੇ। ਸਹੁਰਾ ਹੈ ਨਹੀਂ?
ਨਹੀਂ ਹੈ ਨਹੀਂ, ਉਹਦੀ ਮੌਤ ਹੋਈ ਵੀ ਆ ਤੇ ਉਹਦਾ ਜਿਹੜਾ ਸਾਰਾ ਕੁਛ ਹੈ ਇਹਦੇ ਨਾਂ ਹੋ ਗਿਆ ਸੀਗਾ।
ਮਰਿਆ ਹੋਇਆ,
ਪ੍ਰਾਪਰਟੀ ਇਹਦੇ ਨਾਂ ਅੱਧੋ ਜ਼ਿਆਦਾ।
ਕਿਤੇ ਉਹ ਗੱਲ ਤਾਂ ਨਹੀਂ ਵੀ ਕੁੜੀ ਆਪਦੀ ਸੱਸ ਨੂੰ ਆਪਦੇ ਗੱਲ ਦੇ ਵਿੱਚ ਵੜਾ ਕੇ ਤੇਰਾ ਮੁੰਡਾ ਉਹਦੀ ਸਾਰੀ ਜ਼ਮੀਨ ਠੱਪਣ ਨੂੰ ਫਿਰਦਾ ਹੋਵੇ, ਨੱਪਣ ਨੂੰ ਫਿਰਦਾ ਹੋਵੇ ਵੀ ਕੱਲ ਨੂੰ ਮੈਂ ਸੌਖਾ ਰਹੂੰਗਾ ਤਾਂ ਕਰਕੇ ਇਹ ਕੰਮ ਕਰਦਾ ਹੋਵੇ।
ਉਹ ਤਾਂ ਹੁਣ ਰੱਬ ਜਾਣਦਾ ਜਾਂ ਉਹ ਜਾਣਦੀ ਹੈ ਜਾਂ ਉਹ ਜਾਣਦਾ। ਹੁਣ ਆਪਾਂ ਨੂੰ ਤਾਂ ਗੱਲ ਦਾ ਵੀ ਨਹੀਂ ਪਤਾ ਸੀਗਾ। ਮੈਂ ਤਾਂ ਇਹ ਚੀਜ਼ ਚਾਹੁੰਦਾ ਸੀ ਵੀ ਜਿੰਨਾ ਮਹਾਰਾਜ ਨੇ ਸਾਨੂੰ ਦਿੱਤਾ ਠੀਕ ਆ, ਵੀ ਆਪਦੀ ਜ਼ਿੰਦਗੀ ਵਧੀਆ ਰੋਟੀ ਖਾਂਦੇ ਆ ਤੇ ਵੀ ਚੱਲ ਸਹੀ ਸੀਗਾ। ਵੀ ਆਹ ਤਾਂ ਮੱਥੇ ਤੇ ਕਲੰਕ ਲਾ ਤਾਂ ਨਾ ਹੁਣ ਪਿੰਡ 'ਚ ਕਿਸੇ ਪਾਸੇ ਝਾਕਣ ਜੋਗੇ ਨਾ ਲੰਘਣ ਜੋਗੇ ਆ। ਹੈਂ, ਪਹਿਲਾਂ ਬੰਦੇ ਬਈ ਵਧੀਆ ਇੱਜ਼ਤ ਕਰਦੇ, ਭਲਾ ਦਸਾਂ ਬੰਦਿਆਂ 'ਚ ਬਹਿ ਜਾਂਦੇ ਸੀਗੇ, ਅਗਲਾ ਕਹਿੰਦਾ ਚੱਲ ਕੋਈ ਨਹੀਂ ਬੰਦੇ ਇੱਜ਼ਤ ਵਾਲੇ ਆ ਸਹੀ ਆ।
ਪਹਿਲਾਂ ਲੋਕ ਸਰਦਾਰ ਸਰਦਾਰ ਕਰਦੇ,
ਆਹ ਮੁੰਡੇ ਨੇ ਕਲੰਕ ਲਾਤਾ, ਹੁਣ ਅਗਲਾ ਕਹਿੰਦਾ ਜਿਹੇ ਜਿਹਾ ਕੋਕੋ ਉਹੋ ਜਿਹੇ ਬੱਚੇ ਵੀ, ਜਿਹੇ ਜਿਹਾ ਇਹ ਹੋਊਗਾ ਉਹੋ ਜਿਹਾ ਪਿਓ ਹੋਊਗਾ।
ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਵੀ ਸੱਸ ਜਿਹੜੀ ਉਹਦੀ ਹੈਗੀ ਹੈ ਤੇ ਉਹ ਮੁੰਡਾ ਕਿੱਥੇ ਗਿਆ ਤੁਹਾਡਾ?
ਲੱਭਿਆ ਸੀ ਬਈ ਥੋੜੇ ਕੁ ਦਿਨ ਜਦੋਂ ਰੌਲਾ ਪਿਆ ਹਨਾ, ਤੇ ਉਦੋਂ ਮੁੜ ਕੇ ਮੈਂ ਤਾਂ ਬਈ ਫਿਰ ਆਪਾਂ ਸਿੱਧੀ ਆਪਦਾ ਇੱਕ ਰਪਟ ਲਿਖਾਤੀ, ਇੱਕ ਬੇਦਖਲ ਕਰਤਾ।
ਮੈਂ ਤਾਂ ਬੇਦਖਲ ਕਰਤਾ।
ਬੇਦਖਲ ਕਾਹਤੋਂ ਕਰਤਾ?
ਹੁਣ ਮੈਂ ਇਹੋ ਜਿਹੇ ਬੰਦੇ ਤੋਂ
ਗਲਤੀ ਹਰ ਇਨਸਾਨ ਤੋਂ ਹੋ ਜਾਂਦੀ ਹੈ, ਕੀ ਪਤਾ ਤੋਂ ਗਲਤੀ ਹੋ ਗਈ ਹੋਵੇ, ਕੀ ਪਤਾ ਗਲਤੀ ਮੰਨਦਾ ਹੋਵੇ ਉਹ।
ਨਹੀਂ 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 ਬਈ, ਮੈਂ ਉਹਨੂੰ ਰੱਖਣਾ ਨਹੀਂ, ਘਰੇ ਵੜਨ ਨਹੀਂ ਦੇਣਾ। ਜਿਹੜੀ ਸਾਡੀ ਨੂੰਹ ਆ, ਉਹਦਾ ਕੋਈ ਕਸੂਰ ਨਹੀਂ, ਮੈਂ ਉਹ ਆਪਦੇ ਛੋਟੇ ਮੁੰਡੇ ਨੂੰ ਦੇ ਦੇਣੀ ਆ ਪੱਗ, ਸਾਡੇ ਵੱਲੋਂ ਤਾਂ ਮਰ ਗਿਆ।
ਜਿਹੜਾ ਬੰਦਾ ਆਪਣੀ ਸੱਸ ਨੂੰ ਨਹੀਂ ਛੱਡ ਸਕਦਾ, ਉਹ ਆਪਦੀ ਭੈਣ ਨੂੰ ਕੀ ਛੱਡੂਗਾ?
ਹਾਂ
ਆਪਣੀ ਸਗੀ ਮਾਂ ਨੂੰ ਕੀ ਛੱਡੂਗਾ? ਆਪਦੇ ਰਿਸ਼ਤੇਦਾਰੀਆਂ ਨੂੰ ਕਿਵੇਂ ਛੱਡ ਦੂਗਾ ਉਹ? ਤੈਨੂੰ ਲੱਗਦਾ ਵੀ ਜਿਹੜਾ ਵੀ ਤੇਰਾ ਮੁੰਡਾ ਹੈਗਾ, ਵੀ ਜਿਹੜਾ ਵੀ ਆਪਣੀ ਸੱਸ ਨੂੰ ਨਹੀਂ ਛੱਡਿਆ, ਉਹ ਆਪਣੀ ਮਾਂ ਨੂੰ ਵੀ ਨਹੀਂ ਛੱਡ ਸਕਦਾ ਤੇ ਆਪਦੀ ਭੈਣ ਨੂੰ ਨਹੀਂ ਛੱਡ ਸਕਦਾ ਉਹ ਬੰਦਾ?
ਯਾਰ ਬਾਈ, ਜਿਹੜਾ ਬੰਦਾ ਜਿਹੜਾ ਕੁੱਤਾ ਹੋਵੇ ਨਾ, ਹੱਡਾ ਰੋੜੀ ਨੂੰ ਗਿੱਝ ਜੇ, ਉਹਨੂੰ ਜਿੰਨਾ ਮਰਜ਼ੀ ਡਾਂਗਾ ਚੱਕ ਚੱਕ ਮੋੜ ਲਈ, ਉਹਦੇ ਮੂੰਹ ਨੂੰ ਮਾਸ ਜਦੋਂ ਲੱਗ ਜਾਂਦਾ, ਉਹਨੇ ਮਾਸ ਹੀ ਖਾਣਾ, ਉਹਨੇ ਹੱਡ ਹੀ ਖਾਣਾ, ਠੀਕ ਆ ਨਾ।
ਹੂੰ
ਉਹ ਹੁਣ ਜਦੋਂ ਆਪਦੀ ਸਖੀ ਸੱਸ ਹੋਏਗੀ ਤੇ ਸੱਸ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ, ਠੀਕ ਹੈ ਨਾ।
ਹੂੰ
ਤੇ ਫਿਰ ਜਦੋਂ ਉਹ ਬੰਦਾ ਉੱਥੇ ਰਿਸ਼ਤੇ ਨੂੰ ਤਾਰ ਤਾਰ ਕਰ ਸਕਦਾ ਤੇ ਇੱਥੇ ਕੀ ਕਰੂਗਾ ਉਹ?
ਦੋਸਤੋ, ਜਿਹੜਾ ਬੰਦਾ ਆਪਣੀ ਸੱਸ ਦਾ ਨਹੀਂ ਹੋਇਆ, ਆਪਣੀ ਮਾਂ ਦਾ ਕਿਵੇਂ ਹੋ ਜਾਊਗਾ? ਆਪਣੀ ਭੈਣ ਦਾ ਕਿਵੇਂ ਹੋ ਜਾਊਗਾ? ਰਿਸ਼ਤੇਦਾਰਾਂ ਦਾ ਕਿਵੇਂ ਹੋ ਜਾਊਗਾ? ਪਿੰਡ ਦੇ ਵਿੱਚ ਕਰੈਕਟਰ ਕਿਵੇਂ ਸੀ ਤੇਰੇ ਮੁੰਡੇ ਦਾ? ਰਿਸ਼ਤੇਦਾਰੀਆਂ ਦੇ ਵਿੱਚ ਕਰੈਕਟਰ ਕਿਵੇਂ ਸੀ ਮੁੰਡੇ ਦਾ?
ਯਾਰ ਪਹਿਲਾਂ ਤਾਂ ਸਹੀ ਸੀਗਾ ਹਨਾ। ਪਹਿਲੀ ਗੱਲ ਚੱਲ ਆਪਾਂ ਇਹ ਗੱਲ ਕਹਿੰਦੇ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਚੱਲ ਇਹ ਤਾਂ ਜੇ ਆਪਾਂ ਗਿਣ ਕੇ ਤਾਂ ਜਵਾਕ ਮੰਨਿਆ ਜਾਂਦਾ, ਤੇ ਉਹ ਤਾਂ ਸਿਆਣੀ ਬਣੀ ਸੀ, ਚਿੱਟਾ ਧੌਲਾ ਝਾਟਾ ਹੋਇਆ ਵੈਸੇ ਉਹਦਾ।
ਫਿਰ ਮੁੰਡਾ ਵਿਆਹ ਹੀ ਨਹੀਂ ਕਰਾਉਂਦਾ ਜੇ ਇਹ ਕੰਮ ਕਰਨਾ ਸੀਗਾ।
ਹਾਂ, ਫਿਰ ਜਦੋਂ ਵਿਆਹ ਹੀ ਨਾ ਕਰਾਉਂਦਾ ਤੇ ਮੈਨੂੰ ਹੁਣ ਚੱਲ ਵਿਆਹ ਹੋ ਗਿਆ ਤੇਰਾ, ਵਿਆਹ ਸਾਰਾ ਕੁਝ ਹੋ ਗਿਆ, ਉਹਦਾ ਜਨਾਨੀ ਦਾ ਨਹੀਂ ਕੋਈ ਯਾਰ ਵੀ ਤੈਨੂੰ ਤੇਰਾ ਪੁੱਤਾਂ ਵਰਗਾ ਹੈਗਾ, ਤੂੰ ਇਹੋ ਜਿਹਾ ਕੰਮ ਕਰਦੀ ਹੈ।
ਸਵਾਦ ਚ ਪੈ ਗਈ ਦੁਨੀਆ ਕਹਿੰਦੇ।
ਬਾਈ ਯਾਰ ਬਾਈ ਸਵਾਦਾਂ ਨੇ ਪੱਟਤੀ।
ਰਿਸ਼ਤੇ ਤਾਰ ਤਾਰ ਕਰਤੇ ਲੋਕਾਂ ਨੇ।
ਕਰਤੇ ਜਮਾ ਯਾਰ ਬਾਈ, ਵਿਸ਼ਵਾਸ ਹੀ ਨਹੀਂ ਰਹਿ ਗਿਆ ਹੁਣ ਤਾਂ।
ਅੱਛਾ, ਉਹਨਾਂ ਰਿਸ਼ਤੇਦਾਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਰਿਸ਼ਤੇਦਾਰੀਆਂ ਦੇ ਵਿੱਚ ਇਹ ਕੰਮ ਕਰਦੇ ਆ? ਆਪਣੀ ਸੱਸ ਨੂੰ ਹੀ ਟਾਰਗੇਟ ਬਣਾਈ ਬੈਠਾ ਪਤੰਦਰ, ਆਪਣੀ ਸੱਸ ਨਾਲ ਹੀ ਗਲਤ ਸੰਬੰਧ ਬਣਾਈ ਬੈਠਾ, ਉਹੋ ਜਿਹੇ ਲੋਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਮੈਂ ਇਹ ਕਹਿਣਾ ਕਿ ਸੁਧਰ ਜੋ, ਨਹੀਂ ਦੁਨੀਆ ਗਰਕਨ 'ਚ ਬਿੰਦ ਲੱਗਣਾ। ਜਿਹੜੇ ਇਹ ਚੀਜ਼ਾਂ ਸੋਚਦੇ ਆ, ਕਰਦੇ ਆ, ਉਹ ਇੱਕ ਚੀਜ਼ ਦੇਖ ਲਓ ਵੀ ਆਹ ਚੀਜ਼ ਆ ਨਾ, ਇਹ ਕਹਿੰਦੇ ਹੁੰਦੇ ਆ ਆਏ ਹੱਥ ਮੁੱਠੀ ਬੰਦ ਰੱਖਾਂਗੇ ਤਾਂ ਸਾਰਾ ਕੁਝ ਹੀ ਆ, ਜੇ ਖੋਲ ਲਾਂਗੇ ਤਾਂ ਲੋਕਾਂ ਨੂੰ ਦੱਸੂਗਾ। ਜਦੋਂ ਕੋਈ ਹੁੰਦਾ ਅੱਜ ਤੁਸੀਂ ਇਹ ਕੰਮ ਕਰਤਾ, ਕੱਲ੍ਹ ਨੂੰ ਤੁਹਾਡੇ ਤੇ ਹੋ ਗਈ, ਅਗਲਾ ਨਹੀਂ ਕਹਿੰਦਾ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ, ਤੁਹਾਡੇ ਨਾਲ ਵੀ ਹੋਊਗੀ। ਜੇ ਤੁਸੀਂ ਕਿਸੇ ਦਾ ਅੱਜ ਦਿਲ ਦਿਖਾਤਾ, ਉਹ ਕੁੜੀ ਦਾ ਦਿਲ ਦਿਖਾਇਆ, ਉਹਨੇ ਭੱਜ ਗਿਆ, ਉਹਦੀ ਮਾਂ ਨੇ ਵੀ ਦਿਖਾਤਾ, ਨਾ ਤਾਂ ਉਹਦੀ ਸੱਸ ਉਹਦੇ ਨਾਲ ਬਸੇ, ਨਾ ਉਹ ਮੁੰਡਾ ਬਸੇ। ਪਰ ਮੈਂ ਮੁੰਡਾ ਘਰੇ ਨਹੀਂ ਵੜਨ ਦੇਣਾ, ਉਹ ਸੱਸ ਦਾ ਮੈਨੂੰ ਨਹੀਂ ਪਤਾ ਉਹ ਉੱਥੇ ਰੱਖੇ ਜਾਂ ਨਾ ਰੱਖੇ, ਮੈਂ ਬੇਦਖਲ ਕਰਤਾ।
ਹੁਣ ਜਿਹੜੀ ਤੇਰੀ ਨੂੰਹ ਆ, ਉਹ ਰਹਿਣਾ ਚਾਹੁੰਦੀ ਹੈ ਤੇਰੇ ਕੋਲ?
ਹਾਂ, ਮੈਂ ਰੱਖੂੰ ਵੀ, ਦੂਜੇ ਮੁੰਡੇ ਦੇ ਦੇਊਂਗਾ, ਰੱਖੂੰਗਾ।
ਦੋ ਮੁੰਡੇ ਤੇਰੇ ਨਾਲੇ?
ਹਾਂ।
ਪਹਿਲਾਂ ਕਹਿੰਦੇ ਇੱਕ ਮੁੰਡਾ ਤੇਰੇ।
ਨਹੀਂ ਨਹੀਂ, ਦੋ ਆ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ ਦੇ ਵਿੱਚ ਕਲਯੁਗ ਬਹੁਤ ਜ਼ਿਆਦਾ ਉੱਭਰ ਰਿਹਾ। ਦੋਸਤੋ, ਕਲਯੁਗ ਦਿਨ ਪਰ ਦਿਨ ਵੱਧਦਾ ਜਾ ਰਿਹਾ। ਦੋਸਤੋ, ਜਿਹੜਾ ਇਹ ਇਨਸਾਨ ਸੀਗਾ, ਇਹਦੇ ਮੁੰਡੇ ਦੋ ਆ ਤੇ ਇਹਦਾ ਜਿਹੜਾ ਇੱਕ ਮੁੰਡਾ ਸੀ ਜਿਹਦਾ ਵਿਆਹ ਹੋਇਆ ਸੀ, ਉਹ ਆਪਣੀ ਸੱਸ ਨਾਲ ਹੀ ਗਲਤ ਸੰਬੰਧ ਬਣਾਈ ਬੈਠਾ। ਦੋਸਤੋ, ਜਿਹੜੇ ਰਿਸ਼ਤੇਦਾਰੀਆਂ ਦੇ ਵਿੱਚ ਇਹੋ ਜਿਹਾ ਕੰਮ ਕਰਦੇ ਆ, ਉਹੋ ਜਿਹੇ ਲੋਕਾਂ ਨੂੰ ਮੈਂ ਇੱਕ ਗੱਲ ਸਮਝਾਉਣਾ ਚਾਹਣਾ, ਜਿਹੜਾ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਆਪਣਾ ਰਿਸ਼ਤੇਦਾਰਾਂ ਨੂੰ ਨਹੀਂ ਕੋਈ ਸਮਝਦਾ ਤੇ ਉਹ ਆਪਣੇ ਪਰਿਵਾਰ ਨੂੰ ਕੀ ਸਮਝਦਾ ਹੋਊ, ਆਪਣੀ ਭੈਣ ਨੂੰ ਕੀ ਸਮਝਦਾ ਹੋਊਗਾ? ਆਪਣੀ ਸੱਸ ਨੂੰ ਲੈ ਗਿਆ ਭਜਾ ਕੇ, ਆਪਣੀ ਘਰਵਾਲੀ ਨੂੰ ਨਹੀਂ ਛੱਡਿਆ ਉਹਨੇ, ਉਹਨੂੰ ਛੱਡ ਕੇ ਦਫਾ ਹੋਇਆ, ਆਪਣੀ ਜ਼ਿੰਦਗੀ ਬਾਰੇ, ਆਪਣੀ ਸਵਾਦ ਲਈ ਜ਼ਿੰਦਗੀ ਬਾਰੇ ਤੁਰ ਪਿਆ ਆਪਣੇ ਗਲਤ ਰਾਵਾਂ ਤੇ। ਦੋਸਤੋ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਬਾਹਲਾ ਤੁਸੀਂ ਨਾ ਦਿਲ ਤੇ ਨਾ ਲਾਇਆ ਕਰੋ, ਜੇ ਤੁਸੀਂ ਵੇਖਣੀ ਹੁੰਦੀ ਹੈ ਸਵਾਦ ਲਿਆ ਕਰੋ, ਤੇ ਇਹ ਇੱਕ ਐਂਟਰਟੇਨਮੈਂਟ ਵਾਸਤੇ ਵੀਡੀਓ ਬਣਾਈ ਗਈ ਆ। ਦੋਸਤੋ, ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਸੱਚੀ ਆ ਦੋਸਤੋ। ਜਦੋਂ ਤੁਸੀਂ ਖਬਰਾਂ ਵੇਖੋਗੇ ਨਾ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਦੁਨੀਆ ਤੇ ਅਸਲ ਸੱਚ ਕੀ ਹੋ ਰਿਹਾ, ਰਿਸ਼ਤੇਦਾਰ ਰਿਸ਼ਤੇਦਾਰੀਆਂ ਦੇ ਵਿੱਚ ਕੀ ਕਰ ਰਹੇ ਨੇ, ਪਿੰਡਾਂ ਦੇ ਲੋਕ ਪਿੰਡ ਦੀਆਂ ਕੁੜੀਆਂ ਨੂੰ ਹੀ ਨਹੀਂ ਛੱਡਦੇ ਪਏ, ਕੀ ਕੀ ਹੋ ਰਿਹਾ। ਤੁਸੀਂ ਧਿਆਨ ਨਾਲ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਕੀ ਆ, ਇਹ ਅਸਲ ਚੀਜ਼ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।